ਸਰਕੀ ਕ੍ਰਿਕਟ ਨੰਬਰ ਵੀ ਹੈ ਇਹ ਮਤਲਬ ਦਸਤਾਨੇ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਉਹਦੇ ਵਿੱਚ ਅੱਜ ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਇਸ ਏਰੀਆ ਦੇ ਵਿੱਚ ਜਿਹੜਾ ਆਪਣਾ ਖਦਮਾਬੇੜ ਦਾ ਏਰੀਆ ਹੈਗਾ ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਤੇ ਇਹਨਾਂ ਕੋਲ ਕੋਈ ਵੀ ਸੋਰਟਕ ਪਦਾਰਥ ਹੋ ਸਕਦਾ ਸੋ ਅਸੀਂ ਪਰਚਾ ਦਰਜ ਕਰਕੇ ਜਿਹੜਾ 200/25 ਮਕਦਮਾ ਹੈਗਾ ਅੰਡਰ 3-4 ਐਕਸਪਲੋਸਿਵ ਐਕਟ 25/545 ਆਰਮਜ਼ ਐਕਟ ਤੇ 190/99 ਬੀਐਨਐਸ ਉਹ ਦਰਜ ਕਰਕੇ ਉਲਜਮਾ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਤੇ ਇਨਫਾਰਮੇਸ਼ਨ ਆਈ ਕਿ ਉਹ ਜਿਹੜੀ ਝੰਡੀ ਤੋਂ ਰੋਡ ਆਉਂਦੀ ਹੈ ਕਚਰਾ ਉੱਥੇ ਇਹ ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਆ ਸੋ ਸਾਡੀ ਸੀਆਈ ਦੀ ਪਾਰਟੀ ਫਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਸਿਦਮਾ ਬੇਟ ਤੋਂ ਜਲੰਧਰ ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਪਿੱਛੇ ਇਹਨਾਂ ਦੇ ਭਾਲ ਦੇ ਵਿੱਚ ਆਏ ਤੇ ਜਿੱਥੇ ਆਪਾਂ ਖੜੇ ਆ ਇੱਥੇ ਤੋਂ ਇਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਜੇ ਮੈਂ ਤੁਸੀਂ ਦੇਖਿਆ ਕਿ ਇਹਨਾਂ ਨੇ ਇੱਕਦਮ ਗੱਡੀ ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਨ ਦਾ ਬਟ ਇਹਨਾਂ ਨੇ ਗੱਡੀ ਰੋਕਨ ਦੀ ਬਜਾਏ ਇੱਕਦਮ ਭਜਾਈ ਤੇ ਉਹ ਕਾਲੀ ਕਾਲੀ ਦੇ ਵਿੱਚ ਨਾ ਜੀ ਦਰੱਖਤ ਵੱਡੀ ਵੱਜੀ ਗੱਡੀ ਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ ਇਹਨਾਂ ਦਾ ਸ਼ੀਸ਼ਾ ਵੀ ਟੁੱਟਿਆ ਪਿੱਛੋਂ ਇੱਕ ਬੰਦਾ ਉੱਤਰ ਕੇ ਟੋਟਲ ਪੰਜ ਮੁਲਜ਼ਮ ਸੀਗੇ ਇੱਕ ਬੰਦਾ ਜਿਹੜਾ ਹੈਗਾ ਪਿੱਛੋਂ ਉੱਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਨੂੰ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਪੱਗ ਦੇ ਵਿੱਚ ਗੋਲੀ ਲੱਗੀ ਹੈਗੀ ਹੈ ਉਹ ਸੇਫ ਹੈ ਮੁਲਜ਼ਮ ਤੇ ਜਿਹੜਾ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਮਸੀਹ ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਤੇ ਇਹਨੂੰ ਹਸਪੀਟਲ ਭੇਜਤਾ ਹੈ ਤੇ ਐਜ਼ ਆਫ ਨਾਓ ਇਹਦੀ ਕੰਡੀਸ਼ਨ ਸਟੇਬਲ ਹੈ ਹੁਣ ਬਾਕੀ ਉਹਦਾ ਟ੍ਰੀਟਮੈਂਟ ਕਰਾਇਆ ਜਾ ਰਿਹਾ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਅ ਅਰਜਨ ਨਾਮ ਦਾ ਬੰਦਾ ਉਰਫ ਚਾਟੂ ਇਹ ਤੋਂ ਸਾਨੂੰ ਇੱਕ ਗ੍ਰੇਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ ਦੇ ਲਈ ਲਾਈਵ ਲੱਗ ਰਿਹਾ ਹੈ ਬਾਕੀ ਅਸੀਂ ਬੌਮ ਡਿਸਪੋਜ਼ਲ ਸਕਵਾਡ ਵੀ ਮੰਗਾ ਲਿਆ ਸੋ ਜਾਬਤੇ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ ਨਾਲ ਇਹਨਾਂ ਤੋਂ ਇੱਕ 32 ਬੋਰ ਦਾ ਪਿਸਤਲ ਵੀ ਮਿਲਿਆ ਇੱਕ ਖਾਲੀ ਕਾਰਤੂਸ ਤੇ ਜਿਹੜਾ ਇੱਕ ਸਾਡੇ ਵੱਲੋਂ ਫਾਇਰ ਹੋਇਆ ਸੀ ਉਹਦਾ 9mm ਦਾ ਖਾਲੀ ਕਾਰਤੂਸ ਉਹ ਮਿਲਿਆ ਹੈ ਸਰ ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਜਿਹੜਾ ਸਾਡੇ ਮੁਲਾਜ਼ਮ ਦੀ ਪਗਦੇ ਵਿੱਚ ਲੱਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਸਾਡੇ ਵੱਲੋਂ ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹਦੀ ਲੈਗ 'ਚ ਲੱਗਿਆ ਸਰ ਕਿੰਨੇ ਵਜੇ ਇਹ ਘਟਨਾ ਜੀ ਇਹ ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪੌਨੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਇਹ ਜਿਹੜਾ ਸਾਰਾ ਵਕੂਆ ਹੋਇਆ ਜੀ ਪਰ ਇਹਨਾਂ ਦਾ ਕੋਈ ਕ੍ਰਿਮੀਨਲ ਪਿਛੋਕੜ ਵੀ ਹੈ ਸਰ ਇਹਦੇ ਵਿੱਚ ਉਹ ਤਾਂ ਚੈੱਕ ਕਰਾਂਗੇ ਜੀ ਹੁਣ ਤੱਕ ਹੋਣੇ ਜਸਟ ਫੜੇ ਹੈਗੇ ਐ ਸੋ ਸਾਰਾ ਇਹ ਬੇਸਿਕਲੀ ਜੋ ਇਹਨਾਂ ਨੇ ਪ੍ਰੀਲੀਮਿਨਰੀ ਦੱਸਿਆ ਹੈ ਔਰਲੀ ਉਹ ਤਰੰਤਾਰਨ ਏਰੀਆ ਦੇ ਰਹਿਣ ਵਾਲੇ ਹੈਗੇ ਆ ਸਾਰੇ ਬੰਦੇ ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ ਉਹ ਸਾਰਾ ਹੁਣ ਡਿਟੇਲ ਚ ਇਨਵੈਸਟੀਗੇਸ਼ਨ ਕਰਕੇ ਅੱਜ ਪਰਚਾ ਦਰਜ ਹੋਇਆ ਕੱਲ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲ ਬੜੀ ਤਫਤੀਸ਼ ਨਾਲ ਮਤਲਬ ਤਫਹੀਲ ਨਾਲ ਇਹਦੀ ਤਫਤੀਸ਼ ਹੋਊਗੀ ਕਿ ਤਾਂਕਿ ਜਿਹੜੇ ਸਾਰੇ ਫੈਕਟਸ ਹੈ ਉਹ ਸਾਹਮਣੇ ਆ ਸਕਣ ਤੇ ਇਹਦੀ ਵਿੱਚ ਮੈਨੂੰ ਉਮੀਦ ਹੈ ਕਿ ਲਿੰਕਸ ਵੀ ਜੁੜਨਗੇ ਕਿੱਥੋਂ ਆਇਆ ਇਹ ਜਿਹੜਾ ਗ੍ਰੇਨੇਡ ਸੀਗਾ ਅੱਗੇ ਕਿੱਥੇ ਇਹਨਾਂ ਨੇ ਯ ਉਹ ਫਾਰਵਰਡ ਬੈਕਵਰਡ ਲਿੰਕੇਜ ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ ਉਹ ਅਸੀਂ ਸਾਰੀ ਹੁਣ ਤਫਤੀਸ਼ ਅਗੇ ਇਹਨੂੰ ਅਨਰਚ ਕਰਾਂਗੇ ਸਰ ਜਕਮੀ ਜਿਹੜਾ ਹੋਇਆ ਵਾ ਇੱਕ ਜਣਾ ਹੋਇਆ ਜੀ ਇੱਕ ਜੀ ਜੀ ਇੱਕ ਇੱਕ ਹੋਇਆ ਜੀ ਚਾਰ ਬੰਦੇ ਜੀ ਉਹਨਾਂ ਨੂੰ ਅਸੀਂ ਕਾਬੂ ਕਰਕੇ ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ ਜੀ ਹਾਂ ਸਰ ਗੱਡੀ ਕਿਹਦੀ ਹੈ ਇਹ ਇਹ ਗੱਡੀ ਸਕੋਰਪਿਓ ਐਨ ਹੈਗੀ ਹੈ ਜੀ ਬਲੈਕ ਕਲਰ ਦੀ ਨੰਬਰ ਇਹਦਾ ਜੀ ਇਹਦੇ ਵਿੱਚ ਇਹ ਨਾਲ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਜੇ ਨੰਬਰ ਦੀ ਗੱਲ ਕੀਤੀ ਇਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਆਪਣੀ ਨੰਬਰ ਪਲੇਟ ਮੋੜ ਲਈ ਜਿਹੜੀ ਹੈਗੀ ਅਗਲੇ ਵਾਲੀ ਉਹ ਹਟਾਈ ਹੋਈ ਸੀ ਤੇ ਪਿਛਲੀ ਵਾਲੀ ਤੇ ਗਾਰਾ ਮਲਿਆ ਹੋਇਆ ਸੀ ਤਾਂ ਕਿ ਇਹ ਕਿਸੇ ਦੀ ਨਿਗਾਹ 'ਚ ਨਾ ਆਣ ਦੇਖਣ 'ਚ ਨੰਬਰ ਨਾ ਪਤਾ ਚੱਲੇ ਜੋ ਅਸੀਂ ਜਦੋਂ ਚੈੱਕ ਕੀਤਾ ਤੇ ਗੱਡੀ ਦਾ ਨੰਬਰ PB 46 AM 9116 ਪੜਿਆ ਗਿਆ ਜੀ ਥੈਂਕ ਯੂ